Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਸਿੱਖ ਫਲਸਫੇ ਦੇ ਬਿਲਕੁਲ ਕੇਂਦਰ ਵਿੱਚ ਮੌਜੂਦ ਇੱਕ ਚਿੰਨ੍ਹ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹ ਚਿੰਨ੍ਹ ਹੈ Ik Onkar, ਯਾਨੀ Ik Onkar. ਤੇ ਇਸ ਵਿਸ਼ੇ ਨੂੰ ਸਮਝਣ ਲਈ ਸਾਡੇ ਕੋਲ Dr. Onkar Singh ਦਾ ਇੱਕ ਕਮਾਲ ਦਾ ਲੇਖ ਹੈ, ਜੋ ਇਸ ਦੇ ਮਤਲਬ ਹਰ ਪਹਿਲੂ ਨੂੰ ਖੋਲ੍ਹਦਾ ਹੈ।
ਹਾਂਜੀ, ਤੇ ਆਪਣਾ ਮਕਸਦ ਵੀ ਯਹੀ ਹੈ ਕਿ ਇਸ ਚਿੰਨ੍ਹ ਦੇ ਅਰਥ, ਇਸ ਦੇ ਪਿੱਛੇ ਦਾ ਇਤਿਹਾਸ ਤੇ ਸਿੱਖ ਸੋਚ ਲਈ ਇਸ ਦੀ ਅਹਿਮੀਅਤ ਨੂੰ ਫਰੋਲਿਆ ਜਾਵੇ।
ਬਿਲਕੁਲ। ਅਤੇ ਸ਼ੁਰੂਆਤ ਹੀ ਇੱਕ, ਮੈਨੂੰ ਕਹਿਣਾ ਚਾਹੀਦਾ, ਹੈਰਾਨ ਕਰਨ ਵਾਲੀ ਗੱਲ ਨਾਲ ਹੁੰਦੀ ਹੈ ਕਿ ਇਹ ਸ੍ਰੀ Guru Granth Sahib ਜੀ ਦਾ ਸਭ ਤੋਂ ਪਹਿਲਾ ਸ਼ਬਦ ਹੈ।
ਕਿਹੜੀ ਗੱਲ? ਹਾਂ, ਇਹ ਤਾਂ ਹੈ।
ਤੇ ਪੂਰੇ ਗ੍ਰੰਥ ਵਿੱਚ 568 ਵਾਰੀ ਆਉਂਦਾ ਹੈ। ਪਰ ਸਭ ਤੋਂ ਦਿਲਚਸਪ ਗੱਲ ਪਤਾ ਕੀ ਹੈ? ਕਿ ਦੁਨੀਆ ਦੇ ਇੱਕ ਮਹਾਨ ਧਰਮ ਗ੍ਰੰਥ ਦੀ ਸ਼ੁਰੂਆਤ ਕਿਸੇ ਮੰਤਰ ਜਾਂ ਸ਼ਲੋਕ ਨਾਲ ਨਹੀਂ ਹੋ ਰਹੀ, ਸਗੋਂ ਗਣਿਤ ਦੇ ਇੱਕ ਅੰਕ ਇੱਕ ਨਾਲ ਹੁੰਦੀ ਹੈ। ਇਹ ਆਪਣੇ ਆਪ ਵਿੱਚ ਹੀ ਬਹੁਤ ਵੱਡੀ ਗੱਲ ਹੈ, ਹਨਾ?
ਬਿਲਕੁਲ, ਤੇ ਇਹੀ ਤਾਂ ਇਸ ਦੀ ਸਾਰੀ ਖੂਬਸੂਰਤੀ ਹੈ। ਇਹ ਅੰਕ ਇੱਕ ਹੀ ਮਤਲਬ ਇਸ ਪੂਰੇ ਫਲਸਫੇ ਦੀ ਜੜ ਹੈ, ਇਸ ਦਾ ਮੂਲ ਹੈ। ਇਹ Gurmat ਦੇ ਉਸ ਬੁਨਿਆਦੀ ਸਿਧਾਂਤ ਨੂੰ ਬਿਨਾਂ ਕਿਸੇ ਸ਼ੱਕ ਦੇ ਸਥਾਪਿਤ ਕਰ ਦਿੰਦਾ ਹੈ ਕਿ ਪ੍ਰਮਾਤਮਾ ਇੱਕ ਹੈ।
ਸਿਰਫ ਇੱਕ?
ਹਾਂ, ਸਿਰਫ ਇੱਕ। ਜੇ ਤੁਸੀਂ ਉਸ ਸਮੇਂ ਦੇ ਧਾਰਮਿਕ ਮਾਹੌਲ ਬਾਰੇ ਸੋਚੋ ਤਾਂ ਇਹ ਗੱਲ ਕਹਿਣੀ ਇੱਕ ਇਨਕਲਾਬ ਤੋਂ ਘੱਟ ਨਹੀਂ ਸੀ।
ਸੱਚੀ?
ਹਾਂਜੀ, ਉਸ ਵੇਲੇ ਇਹ ਗੱਲ ਕਹਿਣ ਲਈ ਬਹੁਤ ਵੱਡੀ ਹਿੰਮਤ ਚਾਹੀਦੀ ਸੀ।
ਤੁਸੀਂ ਇਨਕਲਾਬ ਸ਼ਬਦ ਵਰਤਿਆ, ਇਹ ਬਹੁਤ ਦਮਦਾਰ ਹੈ। ਇਸ ਨੂੰ ਸਹੀ ਮਾਇਨੇ ਵਿੱਚ ਸਮਝਣ ਲਈ ਸਾਨੂੰ ਉਸ ਸਮੇਂ ਵਿੱਚ ਜਾਣਾ ਪਵੇਗਾ। ਮਤਲਬ ਇਹ ਇੰਨੀ ਵੱਡੀ ਕ੍ਰਾਂਤੀਕਾਰੀ ਗੱਲ ਕਿਉਂ ਸੀ? ਉਹ ਕਿਹੜੀ ਸਮੱਸਿਆ ਸੀ ਜਿਸ ਦਾ ਹੱਲ Ik Onkar ਦੇ ਰੂਪ ਵਿੱਚ ਸਾਹਮਣੇ ਆਇਆ?
ਬਹੁਤ ਵਧੀਆ ਸਵਾਲ ਹੈ ਤੇ ਲੇਖ ਇਸ ਤੇ ਕਾਫੀ ਰੋਸ਼ਨੀ ਪਾਉਂਦਾ ਹੈ। ਦੇਖੋ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਭਾਰਤ ਵਿੱਚ ਪ੍ਰਮਾਤਮਾ ਦਾ ਕੋਈ ਇੱਕ ਸੰਕਲਪ ਨਹੀਂ ਸੀ। ਅਨੇਕਾਂ ਰੂਪ ਸਨ। ਲੇਖਕ ਇੱਕ ਪੁਰਾਣੇ ਮੁਹਾਵਰੇ ਦਾ ਜ਼ਿਕਰ ਕਰਦਾ ਹੈ ਕਿ ਇੱਥੇ 33 ਕਰੋੜ ਦੇਵੀ ਦੇਵਤਿਆਂ ਨੂੰ ਮੰਨਿਆ ਜਾਂਦਾ ਸੀ।
33 ਕਰੋੜ?
ਹਾਂ, ਹੁਣ ਇਹ ਗਿਣਤੀ ਸਹੀ ਹੋਵੇ ਜਾਂ ਨਾ, ਪਰ ਇਹ ਉਸ ਵੇਲੇ ਦੀ ਮਾਨਸਿਕਤਾ ਨੂੰ ਜ਼ਰੂਰ ਦਰਸਾਉਂਦੀ ਹੈ।
ਮਤਲਬ ਹਰ ਚੀਜ਼ ਦਾ ਆਪਣਾ ਇੱਕ ਵੱਖਰਾ ਦੇਵਤਾ।
ਬਿਲਕੁਲ। ਲੇਖ ਦੱਸਦਾ ਹੈ ਕਿ ਉਸ ਸਮੇਂ ਦਾ ਮਨੁੱਖ ਨਾ ਮੁੱਢਲੇ ਤੌਰ ਤੇ ਦੋ ਭਾਵਨਾਵਾਂ ਨਾਲ ਜੀ ਰਿਹਾ ਸੀ।
ਦੋ ਭਾਵਨਾਵਾਂ ਕਿਹੜੀਆਂ?
ਡਰ ਅਤੇ ਲਾਭ। ਜਿਸ ਚੀਜ਼ ਤੋਂ ਲਾਭ ਹੁੰਦਾ ਸੀ, ਉਸ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਸੂਰਜ ਰੋਸ਼ਨੀ ਦਿੰਦਾ ਹੈ, ਉਹ ਦੇਵਤਾ ਹੈ।
ਸਹੀ ਗੱਲ ਹੈ।
ਨਦੀਆਂ ਪਾਣੀ ਦਿੰਦੀਆਂ ਹਨ, ਉਹ ਦੇਵੀਆਂ ਹਨ। ਪਿੱਪਲ ਛਾਂ ਦਿੰਦਾ ਹੈ, ਗਾਂ ਦੁੱਧ ਦਿੰਦੀ ਹੈ। ਇਹ ਸਭ ਮਤਲਬ ਪੂਜਣਯੋਗ ਹੋ ਗਏ।
ਇਹ ਤਾਂ ਇੱਕ ਤਰ੍ਹਾਂ ਦੀ, ਕਿਵੇਂ ਕਹਾਂ, ਰੂਹਾਨੀ ਇੰਸ਼ੋਰੈਂਸ ਵਰਗਾ ਹੋ ਗਿਆ।
ਹਾਂ ਹਾਂ।
ਨਦੀ ਦੇ ਦੇਵਤੇ ਨੂੰ ਖੁਸ਼ ਰੱਖੋ ਤਾਂ ਕਿ ਫਸਲਾਂ ਨੂੰ ਪਾਣੀ ਮਿਲਦਾ ਰਹੇ।
ਬਿਲਕੁਲ ਸਹੀ ਸਮਝਿਆ।
ਤੇ ਅੱਗ ਦੇ ਦੇਵਤੇ ਨੂੰ ਖੁਸ਼ ਰੱਖੋ ਤਾਂ ਕਿ ਘਰ ਨਾ ਸੜੇ।
ਹਾਂਜੀ।
ਤੇ ਦੂਜੇ ਪਾਸੇ ਜਿਸ ਚੀਜ਼ ਤੋਂ ਡਰ ਲੱਗਦਾ ਸੀ, ਉਸ ਨੂੰ ਵੀ ਸ਼ਾਂਤ ਕਰਨ ਲਈ ਪੂਜਣਾ ਸ਼ੁਰੂ ਕਰ ਦਿੱਤਾ।
ਜਿਵੇਂ ਕਿ ਸੱਪ, ਨੇਕਲ। ਸੱਪ ਤੋਂ ਡਰ ਲੱਗਦਾ ਹੈ ਤਾਂ ਨਾਗ ਦੇਵਤਾ ਦੀ ਪੂਜਾ ਹੋਣ ਲੱਗੀ। ਮੌਤ ਤੋਂ ਡਰ ਲੱਗਦਾ ਹੈ ਤਾਂ ਯਾਨੀ ਕਿ ਉਸ ਦੇ ਦੇਵਤੇ ਨੂੰ ਖੁਸ਼ ਕਰਨ ਦੇ ਉਪਾਅ ਹੋਣ ਲੱਗੇ। ਇਹ ਸਭ ਦਾ ਨਤੀਜਾ ਇਹ ਨਿਕਲਿਆ ਕਿ ਸਮਾਜ ਅੰਧ ਵਿਸ਼ਵਾਸ, ਵਹਿਮਾਂ ਭਰਮਾਂ ਤੇ ਪਾਖੰਡਾਂ ਦੀ ਇੱਕ ਡੂੰਘੀ ਦਲਦਲ ਵਿੱਚ ਧਸ ਗਿਆ।
ਤੇ ਇਸ ਦਾ ਫਾਇਦਾ ਫਿਰ ਕੁਝ ਖਾਸ ਲੋਕਾਂ ਨੇ ਚੁੱਕਿਆ ਹੋਵੇਗਾ?
ਯਕੀਨਨ। ਲੇਖਕ ਬੜੀ ਸਖਤ ਭਾਸ਼ਾ ਵਿੱਚ ਕਹਿੰਦਾ ਹੈ ਕਿ ਸਮਾਜ ਦੇ ਚਲਾਕ ਲੋਕਾਂ ਨੇ ਇਹਨਾਂ ਕਰਮ ਕਾਂਡਾਂ ਨੂੰ ਆਪਣਾ ਧੰਦਾ ਬਣਾ ਲਿਆ ਤੇ ਭੋਲੇ ਭਾਲੇ ਲੋਕਾਂ ਦੀ ਲੁੱਟ ਖਸੁੱਟ ਸ਼ੁਰੂ ਕਰ ਦਿੱਤੀ। ਪਰ ਇਸ ਸਭ ਦੇ ਪਿੱਛੇ ਇੱਕ ਬਹੁਤ ਵੱਡੀ ਬੁਨਿਆਦੀ ਗਲਤੀ ਹੋ ਰਹੀ ਸੀ, ਜਿਸ ਨੂੰ ਲੇਖ ਬਹੁਤ ਖੂਬਸੂਰਤੀ ਨਾਲ ਦੱਸਦਾ ਹੈ। ਲੋਕ ਕਰਤਾਰ ਨੂੰ ਭੁੱਲ ਕੇ ਕਿਰਤ ਦੀ ਪੂਜਾ ਵਿੱਚ ਲੱਗ ਗਏ ਸਨ।
ਵਾਹ, ਕਰਤਾਰ ਨੂੰ ਭੁੱਲ ਕੇ ਕਿਰਤ ਦੀ ਪੂਜਾ। ਮਤਲਬ ਸਿਰਜਣਹਾਰ ਯਾਨੀ ਕ੍ਰੀਏਟਰ ਨੂੰ ਛੱਡ ਕੇ ਉਸ ਦੀ ਬਣਾਈ ਰਚਨਾ, ਕ੍ਰੀਏਸ਼ਨ ਨੂੰ ਹੀ ਰੱਬ ਮੰਨ ਲਿਆ।
ਬਿਲਕੁਲ, ਉਹ ਪੇਂਟਰ ਨੂੰ ਭੁੱਲ ਕੇ ਸਿਰਫ ਪੇਂਟਿੰਗ ਦੀ ਪੂਜਾ ਕਰ ਰਹੇ ਸਨ। ਐਸੇ ਸਾਰੇ ਭੁਲੇਖੇ, ਇਸੇ ਸਾਰੇ ਗੁੰਝਲਦਾਰ ਪ੍ਰਣਾਲੀ ਦੇ ਜਵਾਬ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬਹੁਤ ਹੀ ਸਰਲ, ਸਪਸ਼ਟ ਅਤੇ ਸਿੱਧਾ ਸਿਧਾਂਤ ਦਿੱਤਾ।
Ik Onkar.
ਹਾਂ, Ik Onkar. ਉਹਨਾਂ ਨੇ ਕਿਹਾ ਕਿ ਸੂਰਜ, ਚੰਦ, ਨਦੀਆਂ, ਪਹਾੜ ਇਹ ਰੱਬ ਨਹੀਂ ਹਨ।
ਇਹ ਤਾਂ ਰੱਬ ਦੀ ਰਚਨਾ ਹਨ।
ਬਿਲਕੁਲ, ਅਸਲ ਰੱਬ ਤਾਂ ਉਹ ਸ਼ਕਤੀ ਹੈ ਜਿਸਨੇ ਇਹ ਸਭ ਬਣਾਇਆ ਹੈ ਅਤੇ ਉਹ ਸ਼ਕਤੀ ਵੰਡੀ ਹੋਈ ਨਹੀਂ ਹੈ, ਉਹ ਇੱਕ ਹੈ।
ਇੱਕ ਹੈ।
ਇਸੇ ਲਈ ਲੇਖਕ ਇਸ ਚਿੰਨ੍ਹ ਨੂੰ ਮਹਾ ਇਨਕਲਾਬ ਦੀ ਨੀਂਹ ਕਹਿੰਦਾ ਹੈ।
ਠੀਕ ਹੈ, ਤਾਂ ਇਸ ਗੁੰਝਲਦਾਰ ਸਮੱਸਿਆ ਦਾ ਜਵਾਬ ਇੱਕ ਬਹੁਤ ਹੀ ਸਰਲ ਅਤੇ ਸ਼ਕਤੀਸ਼ਾਲੀ ਚਿੰਨ੍ਹ ਵਿੱਚ ਦਿੱਤਾ ਗਿਆ।
ਆਓ ਹੁਣ ਇਸ ਚਿੰਨ੍ਹ ਦੀ ਬਣਤਰ ਨੂੰ ਹੀ ਥੋੜਾ ਖੋਲੀਏ। ਸ਼ੁਰੂਆਤ ਵਿੱਚ ਹੈ ਇੱਕ।
ਹਾਂ।
ਇਸ ਅੰਕ ਨੂੰ ਵਰਤਣ ਪਿੱਛੇ ਵੀ ਕੋਈ ਖਾਸ ਕਾਰਨ ਹੋਵੇਗਾ।
ਲੇਖ ਵਿੱਚ ਇੱਕ ਗੱਲ ਲਿਖੀ ਹੈ ਜਿਸ ਨੇ ਮੈਨੂੰ ਸੱਚਮੁੱਚ ਸੋਚਣ ਲਾ ਦਿੱਤਾ।
ਹਾਂ, ਅਤੇ ਇਹ ਗੁਰੂ ਸਾਹਿਬ ਦੀ ਦੂਰਅੰਦੇਸ਼ੀ ਸੋਚ ਦਾ ਸਭ ਤੋਂ ਵੱਡਾ ਸਬੂਤ ਹੈ। ਲੇਖ ਵਿੱਚ ਵਿਦਵਾਨਾਂ ਦਾ ਹਵਾਲਾ ਦੇ ਕੇ ਸਮਝਾਇਆ ਗਿਆ ਹੈ ਕਿ ਭਾਸ਼ਾ, ਦੇਖੋ, ਸਮੇਂ ਨਾਲ ਬਦਲ ਜਾਂਦੀ ਹੈ।
ਹਾਂ, ਸਹੀ ਗੱਲ ਹੈ।
ਸ਼ਬਦਾਂ ਦੇ ਰੂਪ ਬਦਲਦੇ ਹਨ, ਉਹਨਾਂ ਦੇ ਅਰਥ ਬਦਲ ਜਾਂਦੇ ਹਨ। ਹੋ ਸਕਦਾ ਹੈ ਅੱਜ ਜਿਸ ਸ਼ਬਦ ਦਾ ਅਰਥ ਕੁਝ ਹੋਰ ਹੋਵੇ, 500 ਸਾਲ ਬਾਅਦ ਉਸ ਦਾ ਅਰਥ ਬਿਲਕੁਲ ਉਲਟ ਹੋ ਜਾਵੇ।
ਜਿਵੇਂ ਅੱਜਕੱਲ੍ਹ ਕਈ ਸ਼ਬਦਾਂ ਨਾਲ ਹੁੰਦਾ ਵੀ ਹੈ, ਪੁਰਾਣੇ ਸ਼ਬਦਾਂ ਦੇ ਅਰਥ ਬਦਲ ਰਹੇ ਨੇ, ਨਵੇਂ ਬਣ ਰਹੇ ਨੇ।
ਬਿਲਕੁਲ, ਪਰ ਗਣਿਤ ਯਾਨੀ ਮੈਥਮੈਟਿਕਸ ਦੇ ਨਿਯਮ ਸਦੀਵੀ ਹਨ। ਗਣਿਤ ਦਾ ਅੰਕ 1 ਅੱਜ ਤੋਂ 1000 ਸਾਲ ਪਹਿਲਾਂ ਵੀ ਇੱਕ ਨੂੰ ਹੀ ਦਰਸਾਉਂਦਾ ਸੀ, ਅੱਜ ਵੀ ਇੱਕ ਨੂੰ ਹੀ ਦਰਸਾਉਂਦਾ ਹੈ।
ਤੇ ਆਉਣ ਵਾਲੇ ਹਜ਼ਾਰਾਂ ਸਾਲਾਂ ਬਾਅਦ ਵੀ ਇੱਕ ਹੀ ਰਹੇਗਾ।
ਹਾਂ, ਇਸ ਦੇ ਅਰਥਾਂ ਵਿੱਚ ਕੋਈ ਭੁਲੇਖਾ, ਕੋਈ ਬਦਲਾਅ ਆ ਹੀ ਨਹੀਂ ਸਕਦਾ। ਇਸੇ ਲਈ ਗੁਰੂ ਸਾਹਿਬ ਨੇ ਏਕਮ ਜਾਂ ਇੱਕ ਵਰਗੇ ਸ਼ਬਦਾਂ ਦੀ ਥਾਂ ਗਿਣਤੀ ਦੇ ਅੰਕ 1 ਦੀ ਵਰਤੋਂ ਕੀਤੀ।
ਤਾਂ ਕਿ ਇਹ ਸਿਧਾਂਤ ਹਮੇਸ਼ਾ ਹਮੇਸ਼ਾ ਲਈ ਸ਼ੁੱਧ, ਸਪਸ਼ਟ ਤੇ ਅਟਲ ਰਹੇ।
ਬਿਲਕੁਲ।
ਇਹ ਤਾਂ ਕਮਾਲ ਦੀ ਸੋਚ ਹੈ। ਇਹ ਸਿਰਫ ਫਲਸਫਾ ਨਹੀਂ, ਇਹ ਤਾਂ ਸੰਚਾਰ ਯਾਨੀ ਕਮਿਊਨੀਕੇਸ਼ਨ ਦੀ ਇੱਕ ਮਾਸਟਰ ਕਲਾਸ ਹੈ।
ਪਰ ਇੱਥੇ ਇੱਕ ਸਵਾਲ ਉੱਠਦਾ ਹੈ।
ਹਾਂ, ਪੁੱਛੋ।
ਕੀ ਕੋਈ ਇਹ ਤਰਕ ਦੇ ਸਕਦਾ ਹੈ ਕਿ ਅੰਕ ਦੀ ਵਰਤੋਂ ਕਰਨ ਨਾਲ ਇਹ ਸੰਕਲਪ ਥੋੜਾ ਠੰਡਾ ਜਾਂ ਗਣਿਤਕ ਜਿਹਾ ਨਹੀਂ ਹੋ ਜਾਂਦਾ?
ਦਿਲਚਸਪ ਨੁਕਤਾ ਹੈ। ਮੇਰਾ ਮਤਲਬ, ਏਕਮ ਵਰਗੇ ਸ਼ਬਦ ਵਿੱਚ ਜੋ ਇੱਕ ਕਾਵਿਕ ਗਰਮਾਹਟ ਹੈ, ਕੀ ਉਹ ਇੱਕ ਵਿੱਚ ਗੁਆਚ ਨਹੀਂ ਜਾਂਦੀ?
ਦੇਖੋ, ਇਹ ਬਹੁਤ ਵਧੀਆ ਸਵਾਲ ਹੈ, ਪਰ ਇੱਥੇ ਸਾਨੂੰ ਗੁਰੂ ਸਾਹਿਬ ਦੇ ਮਕਸਦ ਨੂੰ ਸਮਝਣਾ ਪਵੇਗਾ। ਉਹਨਾਂ ਦਾ ਮਕਸਦ ਕਵਿਤਾ ਲਿਖਣਾ ਨਹੀਂ ਸੀ।
ਸਗੋਂ ਸਦੀਵੀ ਸੱਚ ਨੂੰ ਸਥਾਪਿਤ ਕਰਨਾ ਸੀ।
ਹਾਂ, ਉਹ ਇੱਕ ਅਜਿਹੀ ਨੀਂਹ ਰੱਖਣਾ ਚਾਹੁੰਦੇ ਸਨ ਜਿਸ ਉੱਤੇ ਕੋਈ ਵੀ ਸ਼ੱਕ ਜਾਂ ਭਰਮ ਦੀ ਇਮਾਰਤ ਨਾ ਉਸਾਰੀ ਜਾ ਸਕੇ।
ਇਸ ਲਈ ਕਾਵਿਕ ਗਰਮਾਹਟ ਨਾਲੋਂ ਸਿਧਾਂਤ ਦੀ ਸਪਸ਼ਟਤਾ ਤੇ ਸਥਿਰਤਾ ਨੂੰ ਪਹਿਲ ਦਿੱਤੀ ਗਈ।
ਸਮਝ ਗਿਆ।
ਇਸੇ ਲਈ ਲੇਖਕ ਇਸ ਨੂੰ ਸਿੱਖੀ ਦਾ ਸਭ ਤੋਂ ਪਹਿਲਾ ਐਲਾਨਨਾਮਾ ਕਹਿੰਦਾ ਹੈ। ਇਹ ਇੱਕ ਐਲਾਨ ਸੀ ਕਿ ਹੁਣ ਸਾਰੇ ਭਰਮ ਭੁਲੇਖੇ ਖਤਮ।
ਮਤਲਬ ਇਹ Gurmat ਦੇ ਸਿਧਾਂਤ ਦਾ ਨੀਂਹ ਪੱਥਰ ਹੈ, ਜਿਵੇਂ ਲੇਖ ਵਿੱਚ ਵੀ ਲਿਖਿਆ ਹੈ।
ਹਾਂਜੀ।
ਜੇ ਨੀਂਹ ਹੀ ਬਿਲਕੁਲ ਸਾਫ਼ ਅਤੇ ਮਜ਼ਬੂਤ ਹੋਵੇਗੀ ਤਾਂ ਪੂਰੀ ਇਮਾਰਤ ਆਪਣੇ ਆਪ ਸਿੱਧੀ ਖੜੀ ਰਹੇਗੀ।
ਬਿਲਕੁਲ।
ਇਸ ਇੱਕ ਚਿੰਨ੍ਹ ਨੇ ਬ੍ਰਹਮਾ, ਵਿਸ਼ਨੂੰ, ਸ਼ਿਵ ਦੇ ਵੱਖਰੇ ਵੱਖਰੇ ਹੋਣ ਦੇ ਸਾਰੇ ਭੁਲੇਖਿਆਂ ਨੂੰ ਖਤਮ ਕਰ ਦਿੱਤਾ।
ਅੱਛਾ।
ਇਸ ਨੇ ਸਪਸ਼ਟ ਕਰ ਦਿੱਤਾ ਕਿ ਸ਼ਕਤੀ ਵੰਡੀ ਹੋਈ ਨਹੀਂ ਹੈ। ਬਣਾਉਣ ਵਾਲਾ, ਪਾਲਣ ਵਾਲਾ ਤੇ ਖਤਮ ਕਰਨ ਵਾਲਾ ਕੋਈ ਵੱਖਰਾ ਵੱਖਰਾ ਨਹੀਂ, ਸਗੋਂ ਇਹ ਸਾਰੇ ਕੰਮ ਇੱਕੋ ਹੀ ਅਖੰਡ ਸ਼ਕਤੀ ਦੇ ਹਨ।
ਠੀਕ ਹੈ, ਤਾਂ ਇੱਕ ਨੇ ਨੀਂਹ ਰੱਖ ਦਿੱਤੀ। ਹੁਣ ਆਉਂਦੇ ਹਾਂ ਇਸ ਦੇ ਅਗਲੇ ਹਿੱਸੇ ਤੇ, ਓੰਕਾਰ। ਮੈਨੂੰ ਇਹ ਪੜ੍ਹ ਕੇ ਹੈਰਾਨੀ ਹੋਈ ਕਿ ਓੰਕਾਰ ਸ਼ਬਦ ਪਹਿਲਾਂ ਤੋਂ ਹੀ ਭਾਰਤੀ ਧਰਮ ਗ੍ਰੰਥਾਂ ਵਿੱਚ ਮੌਜੂਦ ਸੀ।
ਹਾਂ, ਸੀਗਾ।
ਤਾਂ ਫਿਰ ਗੁਰੂ ਸਾਹਿਬ ਨੇ ਇਸ ਵਿੱਚ ਨਵਾਂ ਕੀ ਕੀਤਾ? ਇਹ ਉਹਨਾਂ ਦੀ ਮੌਲਿਕ ਰਚਨਾ ਕਿਵੇਂ ਹੋਈ?
ਇੱਥੇ ਹੀ ਸਾਰੀ ਪ੍ਰਤਿਭਾ ਛੁਪੀ ਹੋਈ ਹੈ। ਇਹ ਬਹੁਤ ਸੂਖਮ ਪਰ ਬਹੁਤ ਮਹੱਤਵਪੂਰਨ ਫਰਕ ਹੈ। ਹਾਂ, ਓੰਕਾਰ ਜਾਂ ਓਂ ਸ਼ਬਦ ਪੁਰਾਣਾ ਸੀ, ਪਰ ਲੇਖ ਦੱਸਦਾ ਹੈ ਕਿ ਪੁਰਾਣੇ ਗ੍ਰੰਥਾਂ ਵਿੱਚ ਓ ਨੂੰ ਤਿੰਨ ਅੱਖਰਾਂ ਦੇ ਜੋੜ ਤੋਂ ਬਣਿਆ ਮੰਨਿਆ ਜਾਂਦਾ ਸੀ।
ਤਿੰਨ ਅੱਖਰ?
ਹਾਂ, ਓ, ਅ ਤੇ ਮ। ਤੇ ਇਹ ਤਿੰਨ ਅੱਖਰ ਤਿੰਨ ਵੱਖ-ਵੱਖ ਦੇਵਤਿਆਂ ਦੇ ਪ੍ਰਤੀਕ ਸਨ: ਬ੍ਰਹਮਾ, ਵਿਸ਼ਨੂੰ ਅਤੇ ਸ਼ਿਵ।
ਅੱਛਾ, ਮਤਲਬ ਸਿਰਜਣਹਾਰ, ਪਾਲਣਹਾਰ ਤੇ ਸੰਹਾਰਕ।
ਹਾਂ।
ਤਾਂ ਉਹਦਾ ਮਤਲਬ ਹੀ ਤਿੰਨ ਸ਼ਕਤੀਆਂ ਦਾ ਸਮੂਹ ਸੀ। ਇਹ ਤਾਂ ਇੱਕ ਦੇ ਸਿਧਾਂਤ ਤੋਂ ਬਿਲਕੁਲ ਉਲਟ ਹੋ ਗਿਆ।
ਬਿਲਕੁਲ, ਇਹ ਇੱਕ ਤਰ੍ਹਾਂ ਨਾਲ ਤ੍ਰਿਮੂਰਤੀ ਦਾ ਹੀ ਇੱਕ ਰੂਪ ਸੀ। ਇੱਥੇ ਗੁਰੂ ਨਾਨਕ ਦੇਵ ਜੀ ਦੀ ਮੌਲਿਕਤਾ ਅਤੇ ਕ੍ਰਾਂਤੀਕਾਰੀ ਸੋਚ ਸਾਹਮਣੇ ਆਉਂਦੀ ਹੈ।
ਕਿਵੇਂ?
ਸਦੀਆਂ ਪੁਰਾਣੇ ਅਰਥ ਨੂੰ ਜੜ੍ਹੋਂ ਬਦਲ ਕੇ ਰੱਖ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਤਿੰਨ ਵੱਖ-ਵੱਖ ਸ਼ਕਤੀਆਂ ਨਹੀਂ ਹਨ।
ਇਹ ਇੱਕੋ ਹੀ ਸ਼ਕਤੀ ਦੇ ਵੱਖ-ਵੱਖ ਕੰਮ ਹਨ।
ਬਿਲਕੁਲ। ਇੱਕ ਲਗਾ ਕੇ ਉਹਨਾਂ ਨੇ ਤ੍ਰਿਮੂਰਤੀ ਦੇ ਸੰਕਲਪ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ।
ਮਤਲਬ ਇੱਕ ਜਾਣੇ ਪਛਾਣੇ ਸੰਕਲਪ ਨੂੰ ਲੈ ਕੇ ਉਸ ਨੂੰ ਪੂਰੀ ਤਰ੍ਹਾਂ ਨਵਾਂ ਰੂਪ ਦੇ ਦਿੱਤਾ। ਇਹ ਇੱਕ ਬਹੁਤ ਸ਼ਕਤੀਸ਼ਾਲੀ ਤਰੀਕਾ ਆਪਣੀ ਗੱਲ ਸਮਝਾਉਣ ਦਾ।
ਬਹੁਤ ਜ਼ਿਆਦਾ। ਸ਼੍ਰੀ Guru Granth Sahib ਜੀ ਦੇ ਅਨੁਸਾਰ ਫਿਰ ਓੰਕਾਰ ਦਾ ਅਰਥ ਬਣਿਆ ਉਹ ਪਰਮਾਤਮਾ ਜੋ ਸਦਾ ਇੱਕ ਰਸ ਹੈ।
ਇੱਕ ਰਸ ਮਤਲਬ?
ਮਤਲਬ ਜੋ ਕਦੇ ਬਦਲਦਾ ਨਹੀਂ, ਜੋ ਸਥਿਰ ਹੈ, ਉਹ ਸਰਵ ਵਿਆਪਕ ਹੈ, ਕਣ-ਕਣ ਵਿੱਚ ਮੌਜੂਦ ਹੈ ਅਤੇ ਉਸੇ ਇੱਕ ਤੋਂ ਹੀ ਸਾਰਾ ਬ੍ਰਹਿਮੰਡ ਬਣਿਆ ਹੈ।
ਅੱਛਾ।
ਇਸ ਗੱਲ ਨੂੰ ਹੋਰ ਪੱਕਾ ਕਰਨ ਲਈ ਲੇਖ ਵਿੱਚ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਹਨ ਸਿੰਘ ਨਾਭਾ ਦਾ ਹਵਾਲਾ ਦਿੱਤਾ ਗਿਆ ਹੈ। ਉਹਨਾਂ ਨੇ ਵੀ ਸਾਫ਼ ਲਿਖਿਆ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਉਹ ਅੰਗ ਦੇ ਸ਼ੁਰੂ ਵਿੱਚ ਏਕਾ ਯਾਨੀ ਇੱਕ ਲਿਖ ਕੇ ਕਰਤਾਰ ਨੂੰ ਇੱਕ ਅਤੇ ਅਦੁੱਤੀ ਸਿੱਧ ਕਰ ਦਿੱਤਾ।
ਅਦੁੱਤੀ ਯਾਨੀ ਜਿਸ ਵਰਗਾ ਹੋਰ ਕੋਈ ਨਹੀਂ।
ਹਾਂ, ਬਿਲਕੁਲ।
ਇਹ ਸਾਰਾ ਫਲਸਫਾ, ਇਹ ਡੂੰਘਾ ਸਿਧਾਂਤ ਬਹੁਤ ਪ੍ਰਭਾਵਸ਼ਾਲੀ ਹੈ, ਪਰ ਅਕਸਰ ਅਜਿਹੀਆਂ ਗੱਲਾਂ ਕਿਤਾਬਾਂ ਜਾਂ ਵਿਚਾਰ ਚਰਚਾਵਾਂ ਤੱਕ ਹੀ ਸੀਮਿਤ ਰਹਿ ਜਾਂਦੀਆਂ ਹਨ। ਇਸ ਸੰਕਲਪ ਨੂੰ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਕਿਵੇਂ ਬਣਾਇਆ ਗਿਆ ਹੈ? ਇਹ ਸਿਰਫ ਇੱਕ ਗਿਆਨ ਹੈ ਜਾਂ ਇਸ ਦਾ ਕੋਈ ਅਮਲੀ ਪੱਖ ਵੀ ਹੈ?
ਇਹੀ ਤਾਂ Gurmat ਦੀ ਖਾਸੀਅਤ ਹੈ ਕਿ ਇਹ ਫਲਸਫੇ ਨੂੰ ਜੀਵਨ ਜਾਂਚ ਵਿੱਚ ਢਾਲਦੀ ਹੈ। ਲੇਖ ਦੇ ਅਖੀਰ ਵਿੱਚ ਇਸ ਸਵਾਲ ਦਾ ਬਹੁਤ ਸਪਸ਼ਟ ਜਵਾਬ ਮਿਲਦਾ ਹੈ। ਇਸ ਚਿੰਨ੍ਹ Ik Onkar ਨੂੰ ਸਿੱਖਾਂ ਦੀ ਰੋਜ਼ਾਨਾ ਅਰਦਾਸ ਦੇ ਬਿਲਕੁਲ ਸ਼ੁਰੂ ਵਿੱਚ ਰੱਖਿਆ ਗਿਆ ਹੈ।
ਹਾਂ, ਸਹੀ ਗੱਲ ਹੈ।
ਇਸ ਨੂੰ ਇੱਕ ਮੰਗਲ ਯਾਨੀ ਕਿਸੇ ਵੀ ਸ਼ੁਭ ਕੰਮ ਦੀ ਸ਼ੁਰੂਆਤ ਦਾ ਚਿੰਨ੍ਹ ਬਣਾਇਆ ਗਿਆ ਹੈ।
Ik Onkar Waheguru ਜੀ ਕੀ ਫਤਿਹ। ਹਰ ਅਰਦਾਸ, ਹਰ ਦੀਵਾਨ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ।
ਬਿਲਕੁਲ।
ਜਦੋਂ ਇੱਕ ਸਿੱਖ ਦਿਨ ਵਿੱਚ ਘੱਟੋ-ਘੱਟ ਦੋ ਵਾਰ ਸਵੇਰੇ ਅਤੇ ਸ਼ਾਮ ਅਰਦਾਸ ਕਰਦਾ ਹੈ,
ਤਾਂ ਉਹ ਸਭ ਤੋਂ ਪਹਿਲਾਂ ਇਸੇ ਸਿਧਾਂਤ ਦਾ ਉਚਾਰਨ ਕਰਦਾ ਹੈ।
ਹਾਂ, ਤੇ ਇਹ ਸਿਰਫ ਇੱਕ ਰਸਮ ਨਹੀਂ ਹੈ, ਇਹ ਵਾਰ-ਵਾਰ ਹਰ ਰੋਜ਼ ਆਪਣੇ ਮਨ ਨੂੰ ਇਹ ਯਾਦ ਦਿਲਾਉਣ ਦੀ ਇੱਕ ਪ੍ਰਕਿਰਿਆ ਹੈ ਕਿ ਤੇਰਾ ਆਸਰਾ, ਤੇਰੀ ਟੇਕ, ਤੇਰਾ ਵਿਸ਼ਵਾਸ ਕਿਸੇ ਇੱਕ ਤੇ ਹੈ, ਅਨੇਕਾਂ ਤੇ ਨਹੀਂ।
ਤਾਂ ਇਹ ਇੱਕ ਤਰ੍ਹਾਂ ਦਾ ਰੋਜ਼ਾਨਾ ਰੀਸੈਟ ਬਟਨ ਹੈ।
ਹਾਂ, ਕਹਿ ਸਕਦੇ ਹਾਂ।
ਹਰ ਸਵੇਰ, ਹਰ ਸ਼ਾਮ ਤੁਸੀਂ ਆਪਣੇ ਵਿਸ਼ਵਾਸ ਦੀ ਨੀਂਹ ਨੂੰ ਦੁਬਾਰਾ ਯਾਦ ਕਰਦੇ ਹੋ, ਉਸ ਨੂੰ ਮਜ਼ਬੂਤ ਕਰਦੇ ਹੋ। ਇਹ ਸਿਰਫ ਰਟਣਾ ਨਹੀਂ, ਸਗੋਂ ਆਪਣੇ ਆਪ ਨੂੰ ਮੁੜ ਕੇਂਦਰਿਤ ਕਰਨਾ ਹੈ।
ਬਿਲਕੁਲ ਸਹੀ ਸ਼ਬਦ ਵਰਤਿਆ, ਮੁੜ ਕੇਂਦਰਿਤ ਕਰਨਾ। ਇਹ ਤੁਹਾਡੇ ਮਨ ਨੂੰ ਭਟਕਣ ਤੋਂ ਰੋਕਦਾ ਹੈ। ਇਹ ਤੁਹਾਡੇ ਅੰਦਰ ਹੀ ਵਿਸ਼ਵਾਸ ਪੱਕਾ ਕਰਦਾ ਹੈ ਕਿ ਸਾਰੀ ਸ਼ਕਤੀ ਦਾ ਸੋਮਾ ਇੱਕ ਹੈ ਤੇ ਤੁਹਾਨੂੰ ਕਿਸੇ ਹੋਰ ਪਾਸੇ ਦੇਖਣ ਦੀ ਲੋੜ ਨਹੀਂ ਹੈ।
ਬਹੁਤ ਵਧੀਆ ਤਰੀਕਾ ਹੈ।
ਇਹ ਸਿਧਾਂਤ ਨੂੰ ਅਮਲ ਵਿੱਚ ਲਿਆਉਣ ਦਾ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਤਰੀਕਾ ਹੈ।
ਤਾਂ ਜੇਕਰ ਅਸੀਂ ਇਹ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ Ik Onkar ਸਿਰਫ ਇੱਕ ਅੱਖਰ ਜਾਂ ਚਿੰਨ੍ਹ ਨਹੀਂ ਹੈ।
ਨਹੀਂ, ਬਿਲਕੁਲ ਨਹੀਂ। ਇਹ ਇੱਕ ਪੂਰਾ ਫਲਸਫਾ ਹੈ ਜੋ ਇੱਕ ਬੀਜ ਦੇ ਰੂਪ ਵਿੱਚ ਮੌਜੂਦ ਹੈ। ਇਹ ਇੱਕ ਰੱਬ ਦੇ ਸਿਧਾਂਤ ਦਾ ਐਲਾਨ ਹੈ, ਉਸ ਸਮੇਂ ਦੇ ਬਹੁਦੇਵਵਾਦ ਤੇ ਕਰਮਕਾਂਡਾਂ ਦਾ ਸਪਸ਼ਟ ਖੰਡਨ ਹੈ।
ਹਾਂਜੀ।
ਅਤੇ ਸਭ ਤੋਂ ਵੱਡੀ ਗੱਲ, ਇਹ ਸਿਰਜਣਹਾਰ ਨਾਲ ਬਿਨਾਂ ਕਿਸੇ ਵਿਚੋਲੇ ਦੇ ਸਿੱਧਾ ਸਬੰਧ ਜੋੜਨ ਦਾ ਸੱਦਾ ਹੈ।
ਬਿਲਕੁਲ ਸਹੀ। ਅਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਇਹ ਇੱਕ ਸਦੀਵੀ ਸੱਚ ਨੂੰ ਦਰਸਾਉਣ ਲਈ ਗਣਿਤ ਅਤੇ ਭਾਸ਼ਾ ਦੀ ਇੱਕ ਬੇਮਿਸਾਲ ਵਰਤੋਂ ਹੈ।
ਸਹੀ ਗੱਲ ਹੈ।
ਇਹ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਇੱਕ ਸਰਲ ਜਿਹੇ ਦਿਸਣ ਵਾਲੇ ਚਿੰਨ੍ਹ ਦੇ ਪਿੱਛੇ ਕਿੰਨੀ ਡੂੰਘਾਈ ਅਤੇ ਕਿੰਨਾ ਵੱਡਾ ਇਨਕਲਾਬੀ ਵਿਚਾਰ ਛੁਪਿਆ ਹੋ ਸਕਦਾ ਹੈ।
ਇਹ ਸੱਚਮੁੱਚ ਬਹੁਤ ਪ੍ਰਭਾਵਸ਼ਾਲੀ ਹੈ।
ਇਸ ਗੱਲਬਾਤ ਦੇ ਅੰਤ ਵਿੱਚ ਇੱਕ ਵਿਚਾਰ ਛੱਡਦੇ ਹਾਂ ਜਿਸ ਤੇ ਸੋਚਿਆ ਜਾ ਸਕਦਾ ਹੈ।
ਜ਼ਰੂਰ।
ਇਸ ਲੇਖ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਸਮਝਾਇਆ ਕਿ ਕਿਵੇਂ ਗੁਰੂ ਸਾਹਿਬ ਨੇ ਉਸ ਸਮੇਂ ਦੇ ਲੋਕਾਂ ਨੂੰ ਕਿਰਤ ਦੀ ਪੂਜਾ ਤੋਂ ਹਟਾ ਕੇ ਕਰਤਾਰ ਨਾਲ ਜੋੜਿਆ।
ਹਾਂ, ਯਾਨੀ ਰਚਨਾ ਤੋਂ ਹਟਾ ਕੇ ਸਿਰਜਣਹਾਰ ਨਾਲ।
ਬਿਲਕੁਲ। ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਅੱਜ ਦੇ ਆਧੁਨਿਕ ਯੁੱਗ ਵਿੱਚ ਅਸੀਂ ਵੀ ਕਿਸੇ ਨਵੇਂ ਰੂਪ ਵਿੱਚ ਕਿਰਤ ਦੀ ਪੂਜਾ ਵਿੱਚ ਤਾਂ ਨਹੀਂ ਗੁਆਚ ਰਹੇ?
ਦਿਲਚਸਪ ਸਵਾਲ ਹੈ।
ਜਿਵੇਂ ਕਿ ਟੈਕਨੋਲੋਜੀ, ਪੈਸਾ, ਸੋਸ਼ਲ ਮੀਡੀਆ ਤੇ ਮਿਲਣ ਵਾਲਾ ਰੁਤਬਾ।
ਅੱਛਾ।
ਕਿ ਅਸੀਂ ਇਹਨਾਂ ਚੀਜ਼ਾਂ ਨੂੰ ਹੀ ਅੰਤਿਮ ਸੱਚ ਮੰਨ ਕੇ ਇਹਨਾਂ ਦੇ ਪਿੱਛੇ ਦੀ ਅਸਲ ਸ਼ਕਤੀ ਜਾਂ ਜੀਵਨ ਦੇ ਵੱਡੇ ਸਿਧਾਂਤਾਂ ਨੂੰ ਤਾਂ ਨਹੀਂ ਭੁੱਲ ਰਹੇ? ਇਹ ਇੱਕ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਹਰ ਕਿਸੇ ਨੂੰ ਆਪਣੇ ਅੰਦਰ ਹੀ ਲੱਭਣਾ ਪਵੇਗਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।